ਨਮਸਕਾਰ ਜੀ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ਼ੁਰੂ ਕੀਤੀ ਜਾ ਰਹੀ ਸਿੱਖਿਆ ਕ੍ਰਾਂਤੀ ਬਾਰੇ। ਅਸਲ ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਨਹੀਂ, ਉਦਘਾਟਨ ਕ੍ਰਾਂਤੀ ਹੈ। ਔਰ ਮੈਂ ਇਹ ਵੀ ਦੱਸ ਦਵਾਂ, ਇਹ ਉਦਘਾਟਨ ਕ੍ਰਾਂਤੀ ਜਿਹੜੀ ਹੈ, ਸਿਰਫ ਇੱਥੇ ਕੈਂਚੀ ਇਹਨਾਂ ਨੇ ਚਲਾਣੀ ਹੈ, ਆਪਣੇ ਨਾਮ ਦਾ ਜਿਹੜਾ ਪੱਥਰ ਲਗਵਾਉਣਾ ਇਹਨਾਂ ਦੇ ਨੇਤਾਵਾਂ ਨੇ। ਔਰ ਤੀਜਾ, ਇਹਦਾ ਇਸ ਸਕੀਮ ਦੇ ਵਿੱਚ ਇਹਨਾਂ ਦਾ ਕੋਈ ਯੋਗਦਾਨ ਨਹੀਂ ਹੈ। ਸਿੱਖਿਆ ਕ੍ਰਾਂਤੀ ਜਿਹੜੀ ਇਹ ਕਲੇਮ ਕਰ ਰਹੇ ਹੈ, ਪੈਸਾ ਜਿੰਨਾ ਵੀ ਸਕੂਲਾਂ ਦੀ ਰਿਪੇਅਰ ਲਈ ਆਇਆ, ਮੇਨਟੇਨੈਂਸ ਲਈ ਆਇਆ, ਉੱਥੇ ਚੇਅਰਸ ਵਾਸਤੇ, ਬੈਂਚਾਂ ਵਾਸਤੇ, ਉਹਨਾਂ ਦੀਆਂ ਦੀਵਾਰਾਂ ਖੜੀਆਂ ਕਰਨ ਵਾਸਤੇ, ਰਿਪੇਅਰ ਲਈ, ਛੱਤਾਂ ਦੀ ਰਿਪੇਅਰ ਲਈ ਜਾਂ ਫਿਰ ਟਾਇਲਟਸ ਦੀ ਉਸਾਰੀ ਜਾਂ ਟਾਇਲਟਸ ਦੀ ਰਿਪੇਅਰ ਲਈ, ਉਹ ਸਾਰਾ ਦਾ ਸਾਰਾ ਪੈਸਾ ਕੇਂਦਰ ਸਰਕਾਰ, ਮੋਦੀ ਸਰਕਾਰ ਵੱਲੋਂ ਭੇਜਿਆ ਗਿਆ ਹੈ। ਔਰ ਇਹਦੀ ਚਿੱਠੀ ਬਕਾਇਦਾ ਤੌਰ ਤੇ ਸਰਕਾਰੀ ਜਿਹੜੀ ਹੈ, ਐਡੀਸ਼ਨਲ ਡਾਇਰੈਕਟਰ ਜਿਹੜਾ ਸਿਵਲ ਵਰਕਸ ਵੱਲੋਂ ਜਿਹੜੀ ਜਾਰੀ ਹੋਈ ਹੈ ਸਕੂਲ ਐਜੂਕੇਸ਼ਨ ਵਾਲੇ ਵੱਲੋਂ, ਉਹ ਮੇਰੇ ਕੋਲ ਹੈ ਇਸ ਵੇਲੇ, ਜਿਹਦੇ ਵਿੱਚ ਇਹ ਦਾਖਲ ਹੈ ਗੱਲ ਕਿ ਨਾਬਾਰਡ ਔਰ ਸਮਗਰਾ ਜਿਹੜੀਆਂ ਸਕੀਮਾਂ ਹੈਗੀਆਂ, ਉਹਦੇ ਤਹਿਤ ਜੋ ਉਸਾਰੀਆਂ ਕੀਤੀਆਂ ਗਈਆਂ, ਉਹਦਾ ਉਦਘਾਟਨ ਹੈ। ਔਰ ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਤੁਹਾਨੂੰ ਸਾਰਿਆਂ ਨੂੰ ਕਿ ਜਿਸ ਸਰਕਾਰ ਦੇ ਖਿਲਾਫ, ਮੋਦੀ ਸਰਕਾਰ, ਭਾਜਪਾ ਸਰਕਾਰ ਦੇ ਖਿਲਾਫ ਅਕਸਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਲੋਕਾਂ ਨੂੰ ਭੜਕਾਉਂਦੇ ਆ, ਲੋਕਾਂ ਦੇ ਮਨਾਂ ਦੇ ਵਿੱਚ, ਪੰਜਾਬੀਆਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਦੇ ਰਹਿੰਦੇ ਆ, ਅੱਜ ਉਹਨਾਂ ਦੀ ਹੀ ਸਰਕਾਰ ਵੱਲੋਂ ਭੇਜੇ ਗਏ ਪੈਸੇ ਜਿਹੜੇ ਆ, ਉਹ ਉਹਨਾਂ ਦਾ ਉਦਘਾਟਨ ਕਰਨ ਲਈ ਇਹ ਕੈਂਚੀਆਂ ਜੇਬ 'ਚ ਪਾ ਕੇ ਘੁੰਮ ਰਹੇ ਔਰ ਬਾਰਾਂ ਹਜ਼ਾਰ ਪੰਜਾਬ ਦੇ ਸਕੂਲਾਂ ਦੇ ਵਿੱਚ ਇਹ ਲੋਕ ਉਦਘਾਟਨ ਕਰਨ ਜਾ ਰਹੇ ਹੈ। ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਵੀ ਪੋਲ ਖੋਲਣਾ ਚਾਹੁੰਦੀ ਆ ਕਿ ਜਿਹੜਾ ਇਹਨਾਂ ਨੇ ਸਾਡੇ ਇੱਥੇ ਪਿੰਡਾਂ ਦੇ ਵਿੱਚ ਆਪਣੇ ਵੱਲੋਂ ਪੈਸੇ ਦਿੱਤੇ ਆ, ਸਟੇਟ ਫੰਡ ਜਿਹੜਾ ਹੁੰਦਾ ਉਹ ਭੇਜਿਆ, ਕਿਤੇ ਪੰਦਰਾਂ ਸੌ, ਕਿਤੇ ਅਠਾਰਾਂ ਸੌ, ਕਿਤੇ ਤੇਈ ਸੌ, ਕਿਤੇ ਪੱਚੀ ਸੌ, ਕਿਤੇ ਅਠਾਈ ਸੌ। ਮੈਂ ਕਹਿੰਦੀ ਆ ਕੋਈ ਪੱਚੀ ਹਜ਼ਾਰ, ਤੀਹ ਹਜ਼ਾਰ ਵੀ ਨਹੀਂ ਟੱਪਿਆ ਹੈਗਾ, ਅੱਧੇ ਲੱਖ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਬੜਾ ਅਸੀਂ ਅਕਸਰ ਸੁਣਦੇ ਹਾਂ ਲੋਕਾਂ ਦੇ ਵਿੱਚ, ਮਾਲ ਮੋਦੀ ਦਾ ਤੇ ਮਸ਼ਹੂਰੀ ਆਮ ਆਦਮੀ ਪਾਰਟੀ ਦੀ, ਇੱਥੇ ਇਹ ਕੰਮ ਕੀਤਾ ਜਾ ਰਿਹਾ ਹੈ। ਔਰ ਬੜੇ ਇਸ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਹੈ ਕਿ ਜਿਹੜਾ ਟੀਚਰਸ ਦਾ ਮਹਿਕਮਾ, ਉਹਨਾਂ ਨੂੰ ਇੱਕ ਇਵੈਂਟ ਮੈਨੇਜਰ ਬਣਾ ਕੇ ਰੱਖ ਦਿੱਤਾ। ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਸਕੂਲਾਂ ਦੇ ਵਿੱਚ ਇਕੱਠ ਕਰੋ, ਤੁਸੀਂ ਜਿਹੜਾ ਫੰਕਸ਼ਨ ਕਰਾਓ, ਇਹਨਾਂ ਦੇ ਪੱਥਰ ਜਿਹੜੇ ਹੈ ਉਹ ਗ੍ਰੇਨਾਈਟ ਦੇ ਉੱਤੇ ਬਣਵਾ ਕੇ ਇਹਨਾਂ ਦੇ ਨੇਤਾਵਾਂ ਦੇ ਆਪਣੇ ਕੋਲੋਂ ਲਗਾਓ। ਔਰ ਨਾਲ ਮੈਂ ਇਹ ਦੱਸਣਾ ਚਾਹੁੰਦੀ ਆ ਕਿ ਟੀਚਰਸ ਦੇ ਨਾਲ ਨਾਲ ਗ੍ਰਾਮ ਪੰਚਾਇਤਾਂ ਨੂੰ ਵੀ ਮਜਬੂਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਉੱਥੇ ਵੀਡੀਓਜ਼ ਕਹਿ ਰਹੇ ਆ ਕਿ ਤੁਸੀਂ ਉੱਥੇ ਇਕੱਠ ਕਰੋ, ਜਿਸ ਦਿਨ ਨੇਤਾ ਨੇ ਜਾਣਾ ਹੈ ਲੋਕਾਂ ਨੂੰ ਆਪ ਲੈ ਕੇ ਜਾਓ, ਚਾਹ ਲਗਾਓ, ਪਕੌੜੇ ਲਗਾਓ, ਟੈਂਟ ਲਾਓ। ਔਰ ਇਹ ਖਰਚਾ ਜਿਹੜਾ ਹੈ ਸਾਰਾ ਦਾ ਸਾਰਾ ਪੰਚਾਇਤਾਂ ਦਾ ਤੇ ਸਕੂਲ ਦੇ ਟੀਚਰਾਂ ਵੱਲੋਂ ਉਹਨਾਂ ਨੂੰ ਮਜਬੂਰ ਕਰਕੇ ਕਰਾਇਆ ਜਾ ਰਿਹਾ। ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਦੇ ਪਕੌੜੇ ਖਾਣ ਵਾਸਤੇ, ਜਿਹੜੇ ਆਮ ਆਦਮੀ ਦੇ ਨੇਤਾ ਹੈਗੇ ਆ, ਇਹਨਾਂ ਦੇ ਫ੍ਰੀ ਦੇ ਨਾਸਾਂ 'ਚ ਪਕੌੜੇ ਦੇਣ ਵਾਸਤੇ, ਕਹਿਣਾ ਤਾਂ ਨਹੀਂ ਚਾਹੀਦਾ ਮੈਨੂੰ, ਇਹਨਾਂ ਦੇ ਕਾਜੂ ਬਦਾਮ ਖਾਣ ਵਾਸਤੇ ਟੀਚਰ ਜਿਹੜੇ ਹੈ ਆਪਣੀ ਹਾਰਡ ਅਰਨਡ ਸੈਲਰੀ ਤੇ ਸਾਡੀਆਂ ਜਿਹੜੀਆਂ ਪੰਚਾਇਤਾਂ ਹੈ ਜਿਨ੍ਹਾਂ ਨੂੰ ਮੋਦੀ ਸਰਕਾਰ, ਕੇਂਦਰ ਸਰਕਾਰ ਫੰਡ ਭੇਜਦੀ ਹੈ, ਉਹਦੇ ਵਿੱਚੋਂ ਕੱਢ ਕੇ ਤੇ ਇਹਨਾਂ ਦਾ ਖਰਚਾ ਕਰਨਗੇ। ਔਰ ਇਹ ਵੀ ਮੈਂ ਦੱਸਣਾ ਚਾਹੁੰਦੀ ਹਾਂ ਅੱਜ ਇਸ ਵੀਡੀਓ ਦੇ ਰਾਹੀਂ ਕਿ ਪਿੰਡਾਂ ਦੀਆਂ ਪੰਚਾਇਤਾਂ ਕੋਲੋਂ ਜ਼ਬਰਦਸਤੀ ਫਲੈਕਸ ਛਪਾਉਣ ਲਈ, ਜਿਹੜਾ ਇਹਨਾਂ ਦੀ ਵਾਹਵਾਹੀ ਦੇ ਝੂਠੇ ਉਦਘਾਟਨ ਦੇ ਜਿਹੜਾ ਫਲੈਕਸ ਹੈ ਉਹ ਛਪਾਉਣ ਵਾਸਤੇ ਪੈਸੇ ਉਗਰਾਏ ਜਾ ਰਹੇ ਆ। ਉਹਨਾਂ ਦੇ ਪੈਸੇ ਕਢਵਾ ਕੇ ਉਹਦੀਆਂ ਫਲੈਕਸਸ ਜਿਹੜੀਆਂ ਇਹਨਾਂ ਦੀ ਮਸ਼ਹੂਰੀ, ਇਹਨਾਂ ਦੀ ਐਡਵਰਟਾਈਜ਼ਮੈਂਟ, ਇਹਨਾਂ ਦੀ ਪਬਲਿਸਿਟੀ ਦੇ ਉੱਤੇ ਲਗਾਏ ਜਾ ਰਹੇ ਆ। ਇਹਨਾਂ ਨੂੰ ਲੱਗਦਾ ਹੈ ਕਿ ਇਹ ਪੰਜਾਬ ਦੀ ਜਨਤਾ ਦੀ ਅੱਖਾਂ ਦੇ ਵਿੱਚ ਧੂਲ ਝੋਂਕ ਦੇਣਗੇ ਇਹ ਝੂਠੇ ਉਦਘਾਟਨ ਇੱਕ ਮੁਹਿੰਮ ਚਲਾ ਕੇ। ਪੰਜਾਬ ਦੀ ਜਨਤਾ ਬਹੁਤ ਸਿਆਣੀ ਹੈ। ਤੁਸੀਂ ਇਲੈਕਸ਼ਨ ਵੀਹ ਸੌ ਸਤਾਈ ਦਾ ਆਉਣ ਦਿਓ। ਤੁਸੀਂ ਅੱਜ ਜਿਹੜੀ ਆਪਣੀ ਹਵਾ ਬਣਾਉਣ ਦੀ ਗੱਲ ਕਰ ਰਹੇ ਹੈ ਇਸ ਚੋਂ, ਇਸ ਜਿਹੜਾ ਉਦਘਾਟਨ ਮੁਹਿੰਮ ਦੇ ਨਾਲ ਪੰਜਾਬ ਦੇ ਲੋਕਾਂ ਨੇ ਤੁਹਾਡੀ ਆਮ ਆਦਮੀ ਪਾਰਟੀ ਦੀ ਹਵਾ ਹੀ ਗੋਲ ਕਰਨੀ ਹੈ ਔਰ ਜਨਤਾ ਜਿਹੜੀ ਹੈ ਤੁਹਾਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਸਬਕ ਆਉਣ ਵਾਲੇ ਸਮੇਂ 'ਚ ਪੜ੍ਹਾਏਗੀ। ਇੱਕ ਗੱਲ ਆਖਰੀ ਤੌਰ ਤੇ ਮੈਂ ਜ਼ਰੂਰ ਕਹਾਂਗੀ ਕਿ ਜੇਕਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਵਾਕਈ ਇਸ ਚੀਜ਼ ਨੂੰ ਲੈ ਕੇ ਸੀਰੀਅਸ ਹੈ ਤਾਂ ਮੈਂ ਚੈਲੰਜ ਦੇ ਕੇ ਕਹਿੰਦੀ ਹਾਂ ਕਿ ਮੈਦਾਨ ਦੇ ਵਿੱਚ ਆਓ, ਇੱਕ ਵਾਈਟ ਪੇਪਰ ਇਸ਼ੂ ਕਰੋ, ਵਾਈਟ ਪੇਪਰ ਜਿਸ ਦੇ ਵਿੱਚ ਤੁਸੀਂ ਵੇਰਵਾ ਦਿਓ ਕਿ ਤੁਹਾਡੀ ਪੰਜਾਬ ਸਰਕਾਰ ਨੇ ਆਪਣੇ ਰੈਵਨਿਊ ਦੇ ਵਿੱਚੋਂ ਕਿੰਨਾ ਫੰਡ ਪਾਇਆ ਔਰ ਕੇਂਦਰ ਨੇ ਕਿੰਨਾ ਫੰਡ ਦਿੱਤਾ। ਜਿਸ ਕੇਂਦਰ ਦੀ ਤੁਸੀਂ ਸਵੇਰੇ ਸ਼ਾਮ ਨਿੰਦਿਆ ਕਰਦੇ ਆ, ਜਿਸ ਮੋਦੀ ਦੀ ਸਵੇਰੇ ਸ਼ਾਮ ਸਰਕਾਰ ਦੀ ਨਿੰਦਿਆ ਕਰਦੇ ਆ, ਉਸ ਸਰਕਾਰ ਨੇ ਇਹਨਾਂ ਕੰਮਾਂ ਵਾਸਤੇ ਜਿਨ੍ਹਾਂ ਦੇ ਤੁਸੀਂ ਅੱਜ ਉਦਘਾਟਨ ਕਰਨ ਲਈ ਮੂੰਹ ਚੱਕੇ ਆ, ਉਹਨਾਂ ਨੇ ਕਿੰਨੇ ਪੈਸੇ ਭੇਜੇ ਔਰ ਤੁਸੀਂ ਲੋਕਾਂ ਨੇ ਕਿੰਨੇ ਪੈਸੇ ਲਗਾਏ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਤੁਹਾਡੇ ਲੋਕਾਂ ਦੀ ਅਸਲੀਅਤ ਕੀ ਹੈ ਔਰ ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਜਿਹੜਾ ਅੱਖਾਂ ਦੇ ਵਿੱਚ ਧੂਲ ਝੋਂਕਦੇ ਆ।